ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel the mommy life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਅੱਛੀ ਲੱਗੀ ਤਾਂ ਪਲੀਜ਼ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਜ਼ਰੂਰ ਮੈਨੂੰ ਕਰਕੇ ਦੱਸਿਆ ਕਰੋ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਫਿਰ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਅਗਰ ਮੈਂ ਅੱਜ ਮਾਰਨਿੰਗ ਦੀ ਰੂਟੀਨ ਦੀ ਗੱਲ ਕਰਾਂ, ਮੇਰੀ ਮਾਰਨਿੰਗ ਰੂਟੀਨ ਆ ਜਿਹੜੀ ਵੈਸੇ ਤਾਂ ਡੇਲੀ ਐਸੇ ਤਰੀਕੇ ਨਾਲ ਚੱਲਦੀ ਹੀ ਰਹਿੰਦੀ ਆ। ਅੱਜ ਨਾ ਮੇਰੀ ਮੇਰੀ ਕੀ ਵੈਸੇ ਦੋ ਤਿੰਨ ਦਿਨ ਤੋਂ ਤਬੀਅਤ ਥੋੜ੍ਹੀ ਜਿਹੀ ਖਰਾਬ ਆ ਔਰ ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ ਹੈ, ਅਕਸਰ ਵਾਇਰਲ ਦੀ ਵਜ੍ਹਾ ਨਾਲ ਕਾਫੀ ਸਾਰੇ ਲੋਕ ਬਿਮਾਰ ਵੀ ਪਏ ਨੇ। ਗੁਰਸ਼ੀਨ ਵੀ ਬਿਲਕੁਲ ਠੀਕ ਨਹੀਂ ਆ ਤੇ ਮੈਂ ਵੀ ਬਿਲਕੁਲ ਠੀਕ ਨਹੀਂ ਆ। ਮਾਰਨਿੰਗ ਨਾ ਅੱਜ ਮੇਰੇ ਕੋਲ ਬਸ ਜਿੰਨਾ ਕੁ ਵੀ ਕੰਮ ਹੋਇਆ ਉੱਠ ਕੇ ਮੈਂ ਕਰ ਲਿਆ। ਉਸ ਤੋਂ ਬਾਅਦ ਮੈਂ ਵੀ ਅੱਜ ਥੋੜ੍ਹੀ ਜਿਹੀ ਸਵੇਰੇ ਉੱਠ ਕੇ ਰੈਸਟ ਕੀਤੀ ਔਰ ਜਿਹੜਾ ਮੈਂ ਆਪਣਾ ਬ੍ਰੇਕਫਾਸਟ ਵਗੈਰਾ ਇੱਥੇ ਅੱਜ ਥੋੜ੍ਹਾ ਜਿਹਾ ਲੇਟ ਕਰ ਰਹੀ ਹਾਂ। ਮੇਰਾ ਰੋਟੀ ਖਾਣ ਦਾ ਵੈਸੇ ਅੱਜ ਮਨ ਹੈ ਨਹੀਂ ਸੀ, ਮੈਂ ਕਿਹਾ ਚੱਲ ਕਰ ਲੈਣੀ ਥੋੜ੍ਹੀ ਜਿਹੀ। ਮੈਂ ਵੀ ਮੈਡੀਸਿਨ ਖਾਣੀ ਸੀਗੀ, ਗੁਰਸ਼ੀਨ ਤਾਂ ਹਜੇ ਨਾ ਸੁੱਤੀ ਪਈ ਆ। ਔਰ ਨਾ ਦੂਸਰੀ ਸਾਈਡ ਤੇ ਬਸ ਮੈਂ ਰਾਤੀ ਰੋਟੀ ਥੋੜ੍ਹੀ ਜਿਹੀ ਐਕਸਟਰਾ ਬਣਾ ਕੇ ਰੱਖ ਲਈ ਸੀ, ਦੋ ਤੋਂ ਤਿੰਨ ਰੋਟੀ। ਔਰ ਨਾ ਮੇਰਾ ਮਨ ਕਰਦਾ ਸੀ ਕਿ ਸਵੇਰੇ ਥੋੜ੍ਹਾ ਜਿਹਾ ਇਹਦੇ ਉੱਤੇ ਮੈਂ ਘੇ ਵਗੈਰਾ ਲਗਾ ਕੇ ਨਾ ਫਿਰ ਮੈਂ ਰੋਟੀ ਖਾਵਾਂ, ਜਿਹਦਾ ਮਤਲਬ ਮੈਂ ਕਦੀ ਕਦੀ ਖਾ ਲੈਂਦੀ ਹਾਂ ਇੱਦਾਂ ਬਾਸੀ ਰੋਟੀ, ਮੈਨੂੰ ਅੱਛੀ ਲੱਗਦੀ ਆ। ਉਹ ਗਰਮ ਕਰਕੇ ਨਾ ਉੱਤੇ ਮੱਖਣ ਵਗੈਰਾ ਰੱਖ ਕੇ ਜਾਂ ਫਿਰ ਉਹਦੇ ਉੱਤੇ ਕਿਸੇ ਵੀ ਦਾਲ ਸਬਜ਼ੀ ਦੇ ਨਾਲ ਮੈਂ ਉਹਨੂੰ ਖਾ ਲੈਂਦੀ ਹਾਂ। ਔਰ ਨਾ ਅੱਜ ਮੈਂ ਨਾਲ ਥੋੜ੍ਹੇ ਜਿਹੇ ਆਲੂ ਸੀਗੇ ਫਰਾਈ ਕਰ ਲਏ ਔਰ ਆਲੂ ਮੈਂ ਵੈਸੇ ਤਾਂ ਫਰਾਈ ਕਰ ਲਏ ਕਿਉਂਕਿ ਨਾ ਮੇਰਾ ਕੁਛ ਦਾਲ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ ਸੀਗਾ। ਦਾਲ ਨਾ ਵੈਸੇ ਥੋੜ੍ਹੀ ਜਿਹੀ ਪਈ ਹੋਈ ਸੀਗੀ ਅਤੇ ਮੈਂ ਸੋਚਿਆ ਵੀ ਥੋੜ੍ਹੇ ਜਿਹੇ ਆਲੂ ਫਰਾਈ ਕਰ ਲੈਂਦੀ ਹਾਂ। ਗੁਰਸ਼ੀਨ ਦੇ ਵੀ ਨਾ ਫੇਵਰਟ ਆ ਆਲੂ ਅਤੇ ਮੇਰੇ ਵੀ ਫੇਵਰਟ ਆ ਆਲੂ, ਇਸ ਕਰਕੇ ਮੈਂ ਅੱਜ ਸੋਚਿਆ ਵੀ ਬ੍ਰੇਕਫਾਸਟ ਵਿੱਚ ਚਲੋ ਆਪਾਂ ਉਹੀ ਕਰ ਲੈਂਦੇ ਹਾਂ। ਪਲੀਜ਼ ਮੈਨੂੰ ਥੋੜ੍ਹਾ ਜਿਹਾ ਕੋਆਪਰੇਟ ਕਰਿਓ, ਹੋ ਸਕਦਾ ਮੇਰੀ ਆਵਾਜ਼ ਥੋੜ੍ਹੀ ਜਿਹੀ ਖਰਾਬ ਆ ਰਹੀ ਹੋਵੇ ਔਰ ਕਿਉਂਕਿ ਗਲਾ ਵਗੈਰਾ ਵੀ ਮੇਰਾ ਅੱਜ ਬਹੁਤ ਜ਼ਿਆਦਾ ਦੁਖਦਾ ਪਿਆ। ਗੱਲ ਰਹੀ ਵਲੋਗਿੰਗ ਦੀ, ਵਲੋਗ ਜਿਹੜਾ ਮੇਰਾ ਅੱਜ ਮੇਰਾ ਦਿਲ ਨਹੀਂ ਕਰਦਾ ਸੀਗਾ ਵਲੋਗ ਸ਼ੂਟ ਕਰਨ ਵਾਸਤੇ। ਮੈਂ ਸੋਚਿਆ ਚਲੋ ਜਿੰਨਾ ਕੁ ਵੀ ਮੇਰੇ ਕੋਲ ਹੋ ਸਕਿਆ ਮੈਂ ਕਰ ਦਿੰਦੀ ਹਾਂ। ਔਰ ਅੱਜ ਮੇਰੀ ਜ਼ਿਆਦਾ ਆਪਣੀ ਕੁਛ ਖਾਸ ਮੈਂ ਤੁਹਾਨੂੰ ਅੱਜ ਰੂਟੀਨ ਨਹੀਂ ਸ਼ੇਅਰ ਕਰ ਪਾਊਂਗੀ। ਬਸ ਮੇਰੇ ਮਾਇੰਡ 'ਚ ਨਾ ਇੱਕ ਚੀਜ਼ ਜ਼ਰੂਰ ਹੁੰਦੀ ਹੈ ਕਿ ਮੈਂ ਵਲੋਗ ਆ ਜਿਹੜਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਆ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਮੈਂ YouTube 'ਤੇ ਆਪਣਾ ਡੇਲੀ ਕੰਮ ਕਰਦੀ ਹਾਂ। ਔਰ ਨਾ ਘਰ ਦੇ ਵਿੱਚ ਕਈ ਵਾਰ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਆ, ਆਪਾਂ ਨਾ ਕੰਟੀਨਿਊ ਕੰਮ ਉਸ ਤਰੀਕੇ ਨਾਲ ਕਰ ਹੀ ਨਹੀਂ ਪਾਉਂਦੇ ਹੈਗੇ। ਔਰ ਦੂਸਰੀ ਸਾਈਡ 'ਤੇ ਨਾ ਮੇਰੇ ਆਲੂ ਵਗੈਰਾ ਵੀ ਨਾ ਬਣ ਕੇ ਹੋ ਚੁੱਕੇ ਰੈਡੀ। ਤੜਕਾ ਨਾ ਮੈਂ ਲਗਾ ਦਿੱਤਾ ਸੀ ਪਹਿਲੇ ਹੀ ਔਰ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ, ਬਹੁਤ ਹੀ ਈਜ਼ੀ ਆ। ਔਰ ਨਾ ਲਾਸਟ ਵਿੱਚ ਮੈਂ ਹਰਾ ਧਨੀਆ ਔਰ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਦਿੱਤਾ ਸੀਗਾ। ਔਰ ਜਿਹੜੇ ਇਹ ਵਾਲੇ ਆਲੂ ਬਹੁਤ ਟੇਸਟੀ ਬਣਦੇ ਆ, ਇਹਦੇ ਵਿੱਚ ਮੈਂ ਜੀਰਾ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਸੌਂਫ ਪਾ ਕੇ ਤੜਕਾ ਲਗਾਇਆ ਸੀ। ਤੁਸੀਂ ਯਕੀਨ ਨਹੀਂ ਮੰਨਣਾ, ਇੰਨੇ ਜ਼ਿਆਦਾ ਟੇਸਟੀ ਬਣਦੇ, ਸਪੈਸ਼ਲੀ ਬ੍ਰੇਕਫਾਸਟ ਵਿੱਚ ਨਾ ਪਲੇਨ ਪਰੌਂਠੀ ਨਾਲ ਬਹੁਤ ਟੇਸਟੀ ਬਣਦੇ ਆ। ਕੱਲਾ ਜੀਰਾ ਪਾ ਕੇ ਤਾਂ ਨਾ ਵੈਸੇ ਸਾਰੇ ਬਣਾਉਂਦੇ ਹੀ ਹੋਣੇ ਆ, ਇੱਕ ਵਾਰੀ ਆਲੂਆਂ ਦੇ ਵਿੱਚ ਨਾ ਅਜਵਾਇਣ ਔਰ ਥੋੜ੍ਹੀ ਜਿਹੀ ਸੌਂਫ ਐਡ ਕਰਕੇ ਬਣਾ ਕੇ ਦੇਖਿਓ ਕਿੰਨੇ ਜ਼ਿਆਦਾ ਟੇਸਟੀ ਬਣਦੇ ਆ।
ਔਰ ਨਾ ਬਸ ਦੂਸਰੀ ਸਾਈਡ 'ਤੇ ਮੈਂ ਜਿਹੜੀ ਰੋਟੀ ਤੁਹਾਨੂੰ ਦੱਸਿਆ ਸੀਗਾ ਕਿ ਰਾਤੀ ਬਣਾ ਕੇ ਰੱਖ ਲਈ ਸੀਗੀ, ਮੈਂ ਜਸਟ ਉਹਨੂੰ ਨਾ ਹਲਕਾ ਹਲਕਾ ਹੀ ਫਰਾਈ ਕੀਤਾ ਤਵੇ ਉੱਤੇ, ਮਤਲਬ ਜ਼ਿਆਦਾ ਘੀ ਵਗੈਰਾ ਨਹੀਂ ਲਗਾਇਆ ਕਿਉਂਕਿ ਜ਼ੁਕਾਮ ਔਰ ਗਲੇ ਕਰਕੇ ਨਾ ਮੈਂ ਕਿਹਾ ਫਿਰ ਜ਼ਿਆਦਾ ਓਇਲੀ ਹੋ ਜਾਣਾ ਆ। ਔਰ ਬਸ ਮੈਂ ਆਖਿਆ ਪਹਿਲਾਂ ਆਪਣੇ ਖਾਣਾ ਵਗੈਰਾ ਜਿਹੜਾ ਖਾ ਲਵਾਂ, ਉਸ ਤੋਂ ਬਾਅਦ ਜਿਹੜਾ ਥੋੜ੍ਹਾ ਬਹੁਤਾ ਹੀ ਰਹਿ ਗਿਆ ਮੇਰਾ ਕੰਮ ਕਰਨ ਵਾਲਾ, ਬਾਕੀ ਆਲਮੋਸਟ ਮੇਰਾ ਸਾਰਾ ਕੰਮ ਹੋ ਚੁੱਕਿਆ ਆ। ਔਰ ਬਸ ਇੱਥੇ ਮੈਂ ਨਾ ਨਾਲ ਆਪਣੇ ਵਾਸਤੇ ਇੱਕ ਕੱਪ ਚਾਹ ਦਾ ਜ਼ਰੂਰ ਬਣਾਇਆ ਸੀਗਾ। ਅੱਜ ਨਾ ਮੈਂ ਸਵੇਰੇ ਸਵੇਰੇ ਚਾਹ ਬਿਲਕੁਲ ਨਹੀਂ ਪੀਤੀ ਹੈਗੀ, ਨਹੀਂ ਤਾਂ ਮੈਂ ਨਾ ਪਾਣੀ ਵਗੈਰਾ ਪੀਣ ਤੋਂ ਬਾਅਦ ਲੈ ਲੈਂਦੀ ਹੁੰਦੀ ਹਾਂ, ਔਰ ਅੱਜ ਨਹੀਂ ਮੈਂ ਪੀਤੀ, ਮੈਂ ਸੋਚਿਆ ਇੱਕੋ ਵਾਰੀ ਲੈ ਲੂੰਗੀ ਜਦੋਂ ਮੈਂ ਨਾ ਆਪਣਾ ਬ੍ਰੇਕਫਾਸਟ ਕਰੂੰਗੀ ਨਾ। ਔਰ ਚਾਹ ਤੁਹਾਨੂੰ ਪਤਾ ਮੈਂ ਬਿਨੀ ਬਿਨਾਂ ਚੀਨੀ ਤੋਂ ਹੀ ਲੈਂਦੀ ਹਾਂ, ਜਾਂ ਸ਼ੱਕਰ ਜਾਂ ਫਿਰ ਗੁੜ ਵਾਲੀ। ਬਸ ਆਪਣਾ ਖਾਣਾ ਵਗੈਰਾ ਖਾ ਕੇ ਨਾ ਮੈਂ ਸੋਫੇ ਵਾਲੇ ਕਮਰੇ 'ਚ ਆ ਗਈ ਸੀਗੀ। ਔਰ ਅਗਰ ਮੈਂ ਨਾ ਸਵੇਰੇ ਖਲਾਰੇ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸਵੇਰੇ ਖਲਾਰਾ ਪਿਆ ਹੁੰਦਾ, ਤੁਹਾਨੂੰ ਪਤਾ ਸਪੈਸ਼ਲੀ ਮੇਰੇ ਸੋਫੇ ਵਾਲੇ ਕਮਰੇ ਦੇ ਵਿੱਚ, ਕਿਉਂਕਿ ਗੁਰਸ਼ੀਨ ਇੱਥੇ ਬੈਠ ਕੇ ਜਿਵੇਂ ਖੇਡਦੀ ਹੈ, ਸਾਰਾ ਕੁਛ ਕਰਦੀ ਆ, ਅਸੀਂ ਵੀ ਬਹਿੰਦੇ ਹਾਂ ਇੱਥੇ ਟੇਬਲ 'ਤੇ ਖਾਂਦੇ ਪੀਂਦੇ ਹਾਂ, ਕਾਫੀ ਜ਼ਿਆਦਾ ਖਲਾਰਾ ਹੁੰਦਾ ਆ। ਔਰ ਨਾ ਰਾਤੀ ਵੀ ਕੱਲ੍ਹ ਵੀ ਇਹਨੇ ਕੁਛ ਖਾਸ ਆਪਣੀ ਐਕਟੀਵਿਟੀ ਕੀਤੀ ਨਹੀਂ ਗੁਰਸ਼ੀਨ ਨੇ। ਔਰ ਨਾ ਅੱਜ ਤਾਂ ਉਹ ਬਸ ਸਵੇਰ ਦੀ ਮਾੜੀ ਜਿਹੀ ਉੱਠੀ ਆ, ਮਾੜਾ ਜਿਹਾ ਉੱਠ ਕੇ ਥੋੜ੍ਹਾ ਬਹੁਤਾ ਹਲਕਾ ਫੁਲਕਾ ਹੀ ਉਹਨੂੰ ਮੈਂ ਖਿਲਾਇਆ, ਉਸ ਤੋਂ ਬਾਅਦ ਉਹ ਫਿਰ ਖੁਦ ਹੀ ਜਾ ਕੇ ਆਪਣੇ ਆਪ ਪੈ ਗਈ, ਮੈਨੂੰ ਕਿਹਾ ਵੀ ਨਹੀਂ ਪੈ ਜਾਓ। ਅੱਜ ਨਾ ਉਹਨੇ ਦੁੱਧ ਵੀ ਨਹੀਂ ਪੀਤਾ ਹੈਗਾ, ਬਸ ਮੈਡੀਸਿਨ ਖਾ ਕੇ ਸੋ ਗਈ ਆ। ਥੋੜ੍ਹੀ ਜਿਹੀ ਢਾਲ ਹੋ ਚੁੱਕੀ ਆ ਕਿਉਂਕਿ ਬੁਖਾਰ ਵਗੈਰਾ ਜਿਹੜਾ ਹਜੇ ਉਹਦਾ ਜਾ ਨਹੀਂ ਰਿਹਾ, ਹਲਕਾ ਫੁਲਕਾ ਹੀ ਗਿਆ ਸੀਗਾ। ਉਹ ਨਾ ਉਹਨੂੰ ਸਭ ਤੋਂ ਜ਼ਿਆਦਾ ਤੰਗ ਕੀਤਾ ਹੋਇਆ ਖਾਂਸੀ ਔਰ ਜ਼ੁਕਾਮ ਨੇ, ਉਹਦਾ ਪੂਰਾ ਸਾਰਾ ਸਿਸਟਮ ਰੁਕਿਆ ਪਿਆ ਆ। ਅਤੇ ਬਸ ਨਾ ਇੱਥੇ ਉਹਦਾ ਖਲਾਰਾ ਵਗੈਰਾ ਜਿਹੜਾ ਸੀਗਾ ਮਾਰਨਿੰਗ ਤਾਂ ਮੈਂ ਸਾਰਾ ਚੱਕ ਲਿਆ ਸੀਗਾ। ਔਰ ਦੂਸਰੀ ਸਾਈਡ 'ਤੇ ਨਾ ਬਸ ਜਿੰਨੇ ਵੀ ਸਾਰੇ ਕੱਪੜੇ ਵਗੈਰਾ ਆਪਾਂ ਯੂਜ਼ ਕਰਦੇ ਹਾਂ ਡੇਲੀ, ਜਾਂ ਫਿਰ ਮੇਰਾ ਸ਼ਾਲ ਵਗੈਰਾ, ਸਵੇਰੇ ਸਵੇਰੇ ਤਾਂ ਹਲਕੀ ਫੁਲਕੀ ਠੰਡ ਹੁੰਦੀ ਹੈ ਨਾ, ਸ਼ਾਲ ਵਗੈਰਾ ਬਸ ਓੜਿਆ ਹੁੰਦਾ ਮੈਂ, ਉਹ ਮੈਂ ਸਾਰੇ ਫੋਲਡ ਕਰਕੇ ਨਾ ਆਪਣੀ ਆਪਣੀ ਜਗ੍ਹਾ 'ਤੇ ਰੱਖ ਦਾਂਗੀ। ਔਰ ਨਾ ਬਸ ਦੂਸਰੀ ਸਾਈਡ 'ਤੇ ਮੈਂ ਕਿਹਾ ਖਾਣਾ ਵਗੈਰਾ ਤਾਂ ਮੇਰਾ ਹੋ ਗਿਆ, ਮੇਰੇ ਭਾਂਡੇ ਨਾ ਥੋੜ੍ਹੇ ਜਿਹੇ ਸੀਗੇ ਮਾਂਜਣ ਵਾਲੇ। ਔਰ ਨਾ ਦੋ ਦਿਨ ਹੋ ਗਏ ਸੀਗੇ ਧਨੀਆ ਲਿਆ ਕੇ ਰੱਖਿਆ ਪਿਆ ਸੀਗਾ ਫਰਿੱਜ ਵਿੱਚ ਐਸੇ ਤਰੀਕੇ ਨਾਲ ਲਿਫਾਫੇ ਦੇ ਵਿੱਚ। ਕੱਲ੍ਹ ਮੈਂ ਦੇਖਿਆ ਕਾਫੀ ਜ਼ਿਆਦਾ, ਜਦੋਂ ਨਾ ਆਪਾਂ ਫਰਿੱਜ ਵਿੱਚ ਕੋਈ ਵੀ ਚੀਜ਼ ਰੱਖਦੇ ਹਾਂ, ਸਪੈਸ਼ਲੀ ਪੱਤੇਦਾਰ ਸਬਜ਼ੀ, ਉਹ ਫਿਰ ਨਾ ਮੋਇਸਚਰ ਦੇ ਨਾਲ, ਫਰਿੱਜ ਦੇ ਮੋਇਸਚਰ ਦੇ ਨਾਲ ਨਾ ਕਾਫੀ ਜ਼ਿਆਦਾ ਗਲਣ ਲੱਗ ਜਾਂਦੀਆਂ। ਅਤੇ ਬਾਹਰੋਂ ਹੀ ਲਿਫਾਫੇ ਤੋਂ ਮੈਨੂੰ ਦਿਖਦਾ ਪਿਆ ਸੀ, ਕਿਉਂਕਿ ਲਿਫਾਫਾ ਟਰਾਂਜ਼ੀ ਸੀਗਾ, ਔਰ ਬਾਹਰੋਂ ਹੀ ਮੈਨੂੰ ਦਿਖ ਰਿਹਾ ਸੀ ਕਿ ਪੱਤੇ ਵਗੈਰਾ ਜਿਹੜੇ ਇਹਦੇ ਕਾਫੀ ਡੰਡੀਆਂ ਗਲ ਚੁੱਕੀਆਂ ਸੀਗੀਆਂ। ਔਰ ਅੱਜ ਮੈਂ ਸੋਚਿਆ ਵੀ ਭਾਂਡੇ ਮਾਂਜਣ ਤੋਂ ਪਹਿਲਾਂ ਨਾ ਪਹਿਲਾਂ ਜਿੰਨਾ ਵੀ ਸਾਰਾ ਮੇਰੇ ਕੋਲ ਹਰਾ ਧਨੀਆ ਆ, ਇਹਨਾਂ ਨੂੰ ਨਾ ਮੋਟਾ ਮੋਟਾ ਮੈਂ ਛਾਣ ਲੈਣੀ, ਜਿਹੜਾ ਗੰਦਾ ਗੰਦਾ ਹੋਏਗਾ ਨਾ, ਕੱਤੇ ਪੱਤੇ ਦੇ ਗਲੇ ਸੜੇ ਹੋਗੇ, ਉਹ ਮੈਂ ਕੱਢ ਦਾਂਗੀ। ਜਿਵੇਂ ਨਾ ਹੁਣ ਸਰਦੀ ਵਗੈਰਾ ਹੈਗੀ, ਆਪਾਂ ਨੂੰ ਧਨੀਆ ਵਗੈਰਾ ਤਾਂ ਅੱਛਾ ਖਾਸਾ ਮਿਲ ਜਾਂਦਾ, ਦਸ ਰੁਪਏ ਦੀ ਗੁੱਛੀ ਕਿੰਨੀ ਵੱਡੀ ਸਾਰੀ ਆ ਜਾਂਦੀ ਆ। ਪਰ ਹੁਣ ਗਰਮੀਆਂ ਦੇ ਵਿੱਚ ਦੇਖਿਓ ਇਹੀ ਧਨੀਆ ਸਾਨੂੰ ਬਹੁਤ ਜ਼ਿਆਦਾ ਮਹਿੰਗਾ ਪੈਣਾ ਆ। ਔਰ ਨਾ ਮੇਰੀ ਆਦਤ ਆ, ਜਦੋਂ ਵੀ ਮਤਲਬ ਮੈਂ ਮਾਰਕੀਟ 'ਚੋਂ ਜਾਂ ਫਿਰ ਜਦੋਂ ਵੀ ਮੈਂ ਮੰਡੀ 'ਚੋਂ ਸਬਜ਼ੀ ਚੱਕਦੀ ਹਾਂ ਜਾਂ ਫਿਰ ਮੈਂ ਕੁਛ ਵੀ ਲੈ ਕੇ ਆਉਂਦੀ ਹਾਂ ਇੱਦਾਂ ਦੇ ਹਰੇ ਪੱਤੇ ਵਾਲੀ, ਉਹਨੂੰ ਨਾ ਇੱਕ ਵਾਰੀ ਮੈਂ ਛਾਂਟ ਕੇ ਜ਼ਰੂਰ ਰੱਖ ਲੈਂਦੀ ਹੁੰਦੀ, ਕਿਉਂਕਿ ਉਹਦੇ ਵਿੱਚ ਨਾ ਅੱਧਾ ਜ਼ਿਆਦਾ ਘਾਹ ਫੂਸ ਬਹੁਤ ਜ਼ਿਆਦਾ ਹੁੰਦਾ ਆ, ਵੇਟ ਇੰਨਾ ਸਬਜ਼ੀ ਦਾ ਨਹੀਂ ਹੁੰਦਾ ਜਿੰਨਾ ਘਾਹ ਫੂਸ ਦਾ ਹੁੰਦਾ ਆ। ਕਈ ਵਾਰ ਤਾਂ ਸਬਜ਼ੀ ਬਹੁਤ ਅੱਛੀ ਤਰੀਕੇ ਨਾਲ ਸਾਫ਼ ਆਉਂਦੀ ਪਿੱਛੋਂ ਤਾਂ ਮੈਂ ਇੱਦਾਂ ਹੀ ਰੱਖ ਦਿੰਦੀ ਹਾਂ, ਔਰ ਕਈ ਵਾਰ ਨਾ ਮੈਨੂੰ ਇੱਦਾਂ ਫਿਰ ਛਾਂਟ ਕੇ ਰੱਖਣੀ ਪੈਂਦੀ ਆ। ਸਪੈਸ਼ਲੀ ਜਿਹੜਾ ਧਨੀਆ ਹੁੰਦਾ, ਕਈ ਵਾਰ ਇਹਨਾਂ ਵਿੱਚ ਬਹੁਤ ਜ਼ਿਆਦਾ ਘਾਹ ਵੀ ਐਡ ਕੀਤਾ ਹੁੰਦਾ ਆ, ਅਤੇ ਮੈਂ ਤਾਂ ਕਰਕੇ ਨਾ ਇੱਕ ਵਾਰੀ ਜ਼ਰੂਰ ਛਾਂਟ ਲੈਂਦੀ ਹੁੰਦੀ ਹਾਂ।
ਡੇਲੀ ਨਾ ਆਪਾਂ ਸਫਾਈ, ਝਾੜੂ ਪੋਚੇ ਆਪਣਾ ਕਰਦਾ ਹੀ ਰਹਿ ਆਪਾਂ ਕਰਦੇ ਹੀ ਰਹਿੰਦੇ ਹਾਂ। ਔਰ ਨਾ ਘਰ ਦੇ ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਜਿਹੜੇ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਜਿੱਦਾਂ ਨਾ ਹੁਣ ਦੋ ਦਿਨ ਹੋ ਗਏ ਮੈਂ ਘਰ ਦੇ ਹੋਰ ਕੰਮਾਂ 'ਚ ਇੰਨਾ ਜ਼ਿਆਦਾ ਬਿਜ਼ੀ ਹੋ ਗਈ, ਧਨੀਏ ਵਗੈਰਾ 'ਤੇ ਇੰਨਾ ਜ਼ਿਆਦਾ ਧਿਆਨ ਨਹੀਂ ਗਿਆ। ਮੈਂ ਕਿਹਾ ਹੁਣ ਨਾ ਜੇ ਅੱਜ ਮੈਂ ਨਾ ਧਿਆਨ ਦਿੱਤਾ ਨਾ, ਜਿਹੜਾ ਮਾੜਾ ਮੋਟਾ ਬਚਿਆ ਹੋਇਆ ਮੈਂ ਕਿਹਾ ਇਹ ਵੀ ਸੜ ਜਾਣਾ ਆ, ਤਾਂ ਕਰਕੇ ਨਾ ਅੱਜ ਮੈਂ ਕਿਹਾ ਪਹਿਲਾਂ ਇਹਨੂੰ ਮੈਂ ਰੱਖ ਹੀ ਦੇਣੀ ਆ। ਔਰ ਨਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਪੁਰਾਣੇ ਸਬਸਕ੍ਰਾਈਬਰ ਉਹਨਾਂ ਨੂੰ ਤਾਂ ਪਤਾ ਹੀ ਆ, ਹਮੇਸ਼ਾ ਮੈਂ ਇਸ ਤਰੀਕੇ ਦੇ ਜਿਹੜੇ ਕੰਟੇਨਰ ਖਾਲੀ ਡੱਬੇ ਬਚ ਜਾਂਦੇ ਆ ਉਹਦੇ ਵਿੱਚ ਵੀ ਆਪਣੀਆਂ ਮੈਂ ਸਬਜ਼ੀਆਂ ਵਗੈਰਾ ਸਟੋਰ ਕਰਕੇ ਰੱਖ ਲੈਂਦੀ ਆ। ਅੱਜ ਨਾ ਹਰਾ ਧਨੀਆ ਜ਼ਿਆਦਾ ਸੀ, ਸੋ ਮੈਂ ਸੋਚਿਆ ਮੈਂ ਆਪ ਬੜਾ ਵਾਲਾ ਜਿਹੜਾ ਡੱਬਾ ਹੈ ਨਾ ਉਹਦੇ ਵਿੱਚ ਸਟੋਰ ਕਰਕੇ ਰੱਖ ਦਿੰਦੀ ਆ। ਔਰ ਨੀਚੇ ਵੀ ਮੈਂ ਇੱਕ ਨੈਪਕਿਨ ਲਗਾ ਦਿੰਦੀ ਹੁੰਦੀ ਹਾਂ ਔਰ ਮੈਂ ਇੱਕ ਨੈਪਕਿਨ ਉੱਪਰ ਲਗਾ ਦਿੰਦੀ ਹਾਂ, ਤਾਂ ਕਿ ਜਿਹੜਾ ਮੋਇਸਚਰ ਵਗੈਰਾ ਫਰਿੱਜ 'ਚ ਰੱਖਣ ਨਾਲ ਆ ਜਾਂਦਾ ਨਾ, ਉਹ ਸਾਰਾ ਫਿਰ ਨਾ ਟਿਸ਼ੂ ਪੇਪਰ ਅਬਜ਼ਰਵ ਕਰ ਲੈਂਦਾ ਆ। ਸੋ ਇਸ ਤਰੀਕੇ ਨਾਲ ਫਿਰ ਜਿਹੜਾ ਆਪਣਾ ਹਰਾ ਧਨੀਆ ਨਾ ਕਾਫੀ ਲੰਬੇ ਟਾਈਮ ਤੱਕ ਚੱਲ ਜਾਂਦਾ ਆ। ਸੇਮ ਐਸੇ ਤਰੀਕੇ ਨਾਲ ਹੋਰ ਵੀ ਜਿਹੜੀਆਂ ਸਬਜ਼ੀਆਂ ਹੁੰਦੀਆਂ ਨਾ, ਮੈਂ ਸੇਮ ਸੇਮ ਪ੍ਰੋਸੈਸ ਦੇ ਨਾਲ ਸਬਜ਼ੀਆਂ ਨੂੰ ਸਟੋਰ ਕਰਕੇ ਰੱਖ ਲੈਂਦੀ ਹਾਂ। ਔਰ ਨਾ ਦੂਸਰੀ ਸਾਈਡ 'ਤੇ ਬਸ ਜਿਹੜਾ ਮੈਂ ਖਾਣਾ ਵਗੈਰਾ ਖਾਧਾ ਸੀਗਾ, ਬਸ ਉਹਦੇ ਹੀ ਭਾਂਡੇ ਸੀਗੇ। ਜਿੱਦਾਂ ਸਵੇਰੇ ਮੈਂ ਆਲੂ ਬਣਾਏ ਸੀ, ਫਰਾਈ ਪੈਨ ਮੈਂ ਖਾਲੀ ਕਰ ਲਿਆ ਸੀਗਾ, ਮੈਂ ਕਿਹਾ ਨਾਲ ਇਹਨਾਂ ਨੂੰ ਵੀ ਮੈਂ ਸਾਫ਼ ਕਰ ਦੇਣੀ ਆ। ਬਟ ਨਾ ਉਸ ਤੋਂ ਪਹਿਲਾਂ ਜਿਹੜਾ ਸਭ ਤੋਂ ਅਰਲੀ ਮਾਰਨਿੰਗ ਵਾਲਾ ਕੰਮ ਹੁੰਦਾ, ਕਿਚਨ 'ਚ ਕਿੰਨਾ ਖਲਾਰਾ ਭਾਂਡੇ, ਵੈਸੇ ਤਾਂ ਮੈਂ ਕਾਫੀ ਸਾਰੇ ਭਾਂਡੇ ਪਹਿਲਾਂ ਟੋਕਰਾ ਭਰ ਕੇ ਬੜਾ ਸਾਰਾ ਮਾਂਜ ਦਿੱਤਾ ਸੀਗਾ, ਬਸ ਮੇਰੇ ਹੀ ਖਾਣ ਵਾਲੇ ਭਾਂਡੇ ਸੀਗੇ ਇੱਥੇ, ਉਹਨਾਂ ਨੂੰ ਮੈਂ ਸਾਫ਼ ਕਰ ਰਹੀ ਸੀਗੀ। ਅੱਜ ਨਾ ਗੁਰਸ਼ੀਨ ਵੀ ਉੱਠ ਉੱਠਣ ਦੇ ਵਿੱਚ ਕਾਫੀ ਜ਼ਿਆਦਾ ਲੇਟ ਹੋ ਗਈ, ਕਿਉਂਕਿ ਬਸ ਮਾੜਾ ਜਿਹਾ ਸਵੇਰੇ ਉੱਠੀ ਸੀਗੀ। ਹੁਣ ਮੈਂ ਨਾ ਵੇਟ ਇੱਥੇ ਕਰਦੀ ਪਈ ਸੀ, ਨਾਲ ਨਾਲ ਕੰਮ ਕਰਦੀ ਸੀ, ਸੋਚਦੀ ਸੀਗੀ ਉਹ ਵੀ ਉੱਠ ਜਾਂਦੀ, ਕੁਛ ਨਾ ਕੁਛ ਖਾ ਪੀ ਲੈਂਦੀ ਤੇ ਫਿਰ ਮੈਂ ਵੀ ਆਪਣਾ ਜਿਹੜਾ ਰਹਿੰਦਾ ਖੁੰਦਾ ਕੰਮ ਆ ਨਾ ਮੇਰਾ ਵੀ ਫਿਨਿਸ਼ ਹੋ ਜਾਂਦਾ। ਔਰ ਨਾ ਦੂਸਰੀ ਸਾਈਡ 'ਤੇ ਜਦੋਂ ਮੈਂ ਭਾਂਡੇ ਵਗੈਰਾ ਸਾਰੇ ਸਾਫ਼ ਕਰ ਲਏ ਨਾ, ਦੁੱਧ ਵਾਲਾ ਪਤੀਲਾ ਮੇਰਾ ਰਹਿ ਗਿਆ ਸੀ ਖਾਲੀ ਕਰਨ ਵਾਸਤੇ। ਔਰ ਨਾ ਕਈ ਵਾਰ ਇੱਦਾਂ ਹੁੰਦਾ ਨਾ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਰਹਿ ਜਾਂਦੀਆਂ ਭਾਂਡਿਆਂ ਵਿੱਚ, ਜਿੰਨੀ ਦੇਰ ਤੱਕ ਭਾਂਡੇ ਵਗੈਰਾ ਆਪਾਂ ਖਾਲੀ ਨਹੀਂ ਕਰਦੇ ਨਾ, ਫਿਰ ਉਨੀ ਦੇਰ ਤੱਕ ਰਸੋਈ ਵੀ ਭਾਂਡਿਆਂ ਨਾਲ ਭਰੀ ਭਰੀ ਰਹਿੰਦੀ ਆ। ਮੈਨੂੰ ਤਾਂ ਬਸ ਇਹ ਹੁੰਦਾ ਆ ਕੋਈ ਥੋੜ੍ਹੀ ਬਹੁਤੀ ਭਾਂਡੇ 'ਚ ਚੀਜ਼ ਹੈਗੀ ਉਹਨੂੰ ਖਾਲੀ ਕਰੋ, ਖਾਲੀ ਕਰਕੇ ਨਾਲ ਹੀ ਸਾਫ਼ ਕਰ ਦਿਓ, ਖਲਾਰਾ ਵੀ ਇਸ ਤਰੀਕੇ ਨਾਲ ਨਿਬੜ ਜਾਂਦਾ ਆ ਔਰ ਫਿਰ ਨਾ ਇਹਦਾ ਵਧੀਆ ਲੱਗਦਾ ਸਾਰਾ ਖਾਲੀ ਖਾਲੀ ਕਿਚਨ। ਔਰ ਬਸ ਇੱਥੇ ਮੈਂ ਭਾਂਡੇ ਵਗੈਰਾ ਜਿਹੜੇ ਮੇਰੇ ਸਾਰੇ ਕਲੀਨ ਹੋ ਚੁੱਕੇ ਆ, ਬਸ ਆਪਣਾ ਜਿਹੜਾ ਕਿਚਨ ਕਾਊਂਟਰ ਆ ਮੈਂ ਉਹਨੂੰ ਕਲੀਨ ਕਰ ਲਾਂਗੀ। ਅੱਜ ਨਾ ਮੇਰਾ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੇਰਾ ਇਹ ਵੀ ਮਕਸਦ ਹੁੰਦਾ ਨਾਲ ਨਾਲ ਕਿ ਡੇਲੀ ਨਾ ਜਿੱਦਾਂ ਮੇਰੇ ਭੈਣਾਂ ਦੇ ਕਮੈਂਟ ਆਉਂਦੇ ਨੇ, ਵੈਸੇ ਤੁਹਾਨੂੰ ਮੈਂ ਦੱਸਦੀ ਰਹਿੰਦੀ, ਨਾਲ ਨਾਲ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਨਾਲ ਨਾਲ ਉਹਨਾਂ ਦੇ ਰਿਪਲਾਈ ਕਰ ਦੇਵਾਂ। ਕਈ ਵਾਰ ਮੇਰੇ ਲਈ ਪੋਸੀਬਲ ਨਹੀਂ ਹੁੰਦਾ ਡੇਲੀ ਡੇਲੀ ਕਮੈਂਟ ਦਾ ਰਿਪਲਾਈ ਕਰਨਾ। ਕਈ ਵਾਰ ਜਦੋਂ ਫਿਰ ਇੱਕ ਵਾਰੀ ਰਿਪਲਾਈ ਕਰ ਦੋ ਨਾ, ਫਿਰ ਉਹਦੇ ਮਗਰ ਤਿੰਨ ਚਾਰ ਰਿਪਲਾਈ ਫਿਰ ਹੋਰ ਦੇਣੇ ਪੈਂਦੇ ਆ।
ਮੈਂ ਨਾ ਫਿਰ ਥੋੜ੍ਹਾ ਕੰਫਰਟੇਬਲ ਨਹੀਂ ਹੁੰਦੀ, ਇੰਨਾ ਮੇਰੇ ਕੋਲ ਟਾਈਮ ਵੀ ਨਹੀਂ ਹੁੰਦਾ ਹੈਗਾ ਵੀ ਮੈਂ ਸਪੈਸ਼ਲ ਫਿਰ ਇੱਕ ਇੱਕ ਮੈਸੇਜ ਦਾ ਰਿਪਲਾਈ ਕਰਾਂ। ਤਾਂ ਕਰਕੇ ਤੁਹਾਡੀਆਂ ਸਾਰੀਆਂ ਭੈਣਾਂ ਦੇ ਜਿਹੜੇ ਮੈਸੇਜ ਹੁੰਦੇ ਨਾ, ਮੈਂ ਵਲੌਗ ਦੇ ਵਿੱਚ ਨਾ ਉਹਨਾਂ ਦਾ ਆਨਸਰ ਦੇ ਦਿੰਦੀ ਹੁੰਦੀ ਆ। ਕੱਲ੍ਹ ਵੀ ਇੱਕ ਭੈਣ ਦਾ ਮੈਸੇਜ ਆਇਆ ਸੀਗਾ, ਵੈਸੇ ਉਹਨਾਂ ਨੂੰ ਮੈਂ ਰਿਪਲਾਈ ਕਰ ਦਿੱਤਾ ਸੀ। ਉਹ ਮੈਨੂੰ ਪੁੱਛਦੇ ਪਏ ਸੀਗੇ ਵੀ ਤੁਸੀਂ ਆਪਣੇ ਕੱਪੜੇ ਵਗੈਰਾ ਕਿਵੇਂ ਵਾਸ਼ ਕਰਦੇ ਹੋ। ਔਰ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਮੇਰੇ ਕੱਪੜੇ ਆ ਨਾ, ਮੈਂ ਡਾਇਰੈਕਟ ਨਾ ਸਪਿਨਰ ਦੇ ਵਿੱਚ ਪਾ ਕੇ ਨਾ, ਮਤਲਬ ਸਰਫ ਦੇ ਵਿੱਚੋਂ ਕੱਢ ਕੇ ਨਾ, ਉਸ ਤੋਂ ਬਾਅਦ ਸਪਿਨਰ ਦੇ ਵਿੱਚ ਪਾ ਕੇ ਨਾ, ਉਹਦੇ ਵਿੱਚ ਮੈਂ ਪਾਣੀ ਚਲਾ ਦਿੰਦੀ ਹੁੰਦੀ ਆ। ਵਿੱਚੇ ਕੱਪੜੇ ਡਰਾਈ ਹੋ ਜਾਂਦੇ ਔਰ ਵਿੱਚੇ ਜਿਹੜੇ ਕੱਪੜੇ ਮੇਰੇ ਵਾਸ਼ ਹੋ ਜਾਂਦੇ ਆ। ਅਗਰ ਤੁਹਾਨੂੰ ਇਹ ਵੀਡੀਓ ਚਾਹੀਦੀ ਹੋਈ, ਮੇਰੇ ਚੈਨਲ ਤੇ ਹੈਗੀ, ਮੈਂ ਆਪਣਾ ਵਲੌਗ ਸ਼ੇਅਰ ਕੀਤਾ ਹੋਇਆ ਆ। ਉਹ ਵੀ ਮੈਂ ਕਿਸੇ ਰਿਕੁਐਸਟ ਤੇ ਉਹ ਵਾਲਾ ਵਲੌਗ ਬਣਾਇਆ ਸੀ, ਤੁਸੀਂ ਜਾ ਕੇ ਦੇਖ ਸਕਦੇ ਹੋ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ। ਔਰ ਨਾ ਦੂਸਰੀ ਸਾਈਡ ਤੇ ਬਸ ਇੱਥੇ ਮੈਂ ਦੇਖ ਰਹੀ ਸੀ ਗੁਰਸ਼ੀਨ ਨੂੰ, ਕਿਉਂਕਿ ਮੈਂ ਬਸ ਉਹਦੀ ਵੇਟ 'ਚ ਸੀਗੀ ਵੀ ਉਹ ਉੱਠ ਜਾਵੇ। ਔਰ ਬਸ ਮੈਂ ਨਾ ਰੂਮ ਦੇ ਵਿੱਚ ਜ਼ਿਆਦਾ ਮੈਂ ਕੋਈ ਖੜਕਾ ਵਗੈਰਾ ਹੁਣ ਨਹੀਂ ਕਰੂੰਗੀ, ਕਿਉਂਕਿ ਨਾ ਉਹ ਹੁਣ ਸੁੱਤੀ ਪਈ ਹੈ। ਤੇ ਬਸ ਇੱਥੇ ਜਿਹੜੇ ਥੋੜ੍ਹੇ ਬਹੁਤੇ ਬਿਸਤਰੇ ਹੈਗੇ, ਉਹਨਾਂ ਨੂੰ ਮੈਂ ਫੋਲਡ ਕਰ ਦਾਂਗੀ। ਔਰ ਉਸ ਤੋਂ ਬਾਅਦ ਮੈਂ ਅੱਜ ਜ਼ਿਆਦਾ ਕੁਝ ਖਾਸ ਨਹੀਂ ਕਰਨਾ, ਮੈਂ ਕਰ ਚੁੱਕੀ ਹਾਂ ਮਤਲਬ ਜਿੰਨਾ ਕਿ ਵੀ ਮੈਨੂੰ ਲੱਗਦਾ ਸੀ ਕੰਮ ਕਰਨ ਵਾਲਾ। ਔਰ ਨਾ ਜਿਹੜੇ ਜਿੱਦਾਂ ਮੈਨੂੰ ਡੇਲੀ ਮੈਸੇਜ ਆਉਂਦੇ ਆ, ਮੈਨੂੰ ਕਾਫੀ ਦਿਨ ਹੋ ਗਏ, ਪਹਿਲਾਂ ਵੀ ਮੈਨੂੰ ਨਾਮ ਤਾਂ ਭੈਣ ਦਾ ਯਾਦ ਨਹੀਂ ਆਇਆ, ਪਰ ਮੈਂ ਕਿਹਾ ਚੱਲ ਦਿਮਾਗ 'ਚ ਆਈ ਹੈ ਗੱਲ, ਮੈਂ ਦੱਸ ਦਿੰਦੀ ਹਾਂ। ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ ਵੀ ਤੁਸੀਂ ਕਿਹੜਾ ਪਾਠ ਕਰਦੇ ਹੋ। ਦੇਖੋ ਜੀ, ਇਹ ਤਾਂ ਆਪਣੀ ਸ਼ਰਧਾ ਆ ਵਾ ਤੁਸੀਂ ਕਿਹੜਾ ਪਾਠ ਕਰਨਾ ਚਾਹੁੰਦੇ ਹੋ, ਕਿਹੜਾ ਨਹੀਂ। ਵੈਸੇ ਮੈਂ ਸੁਖਮਨੀ ਸਾਹਿਬ ਦਾ ਔਰ ਜਪਜੀ ਸਾਹਿਬ ਦਾ ਔਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰ ਲੈਂਦੀ ਹਾਂ। ਮੈਨੂੰ ਆਪਣਾ ਪਾਠ ਕਰਨ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਆ। ਜਦੋਂ ਮੈਂ ਕੰਮ ਕਰਦੀ ਕਰਦੀ ਇਹੀ ਸੋਚਦੀ ਪਈ ਸੀ ਔਰ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਮੈਨੂੰ ਇੱਕ ਭੈਣ ਦਾ ਮੈਸੇਜ ਆਇਆ, ਜਿਵੇਂ ਨਾ ਹੁਣ ਮੈਂ ਡੇਲੀ ਵਲੌਗਿੰਗ ਕਰਦੀ ਹਾਂ ਤਾਂ ਬਹੁਤ ਸਾਰੀਆਂ ਭੈਣਾਂ ਇੱਦਾਂ ਹੈਗੀਆਂ ਜਿਹੜੀਆਂ ਮੇਰੇ ਨਾਲ ਗੱਲ ਸ਼ੇਅਰ ਕਰ ਲੈਂਦੀਆਂ, ਔਰ ਨਾ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਮੇਰੇ ਨਾਲ ਕੋਈ ਇੱਦਾਂ ਦਿਲ ਦੀ ਗੱਲ ਸ਼ੇਅਰ ਕਰਦਾ। ਔਰ ਜਿੰਨੀ ਦੇਰ ਤੱਕ ਤੁਹਾਨੂੰ ਤੁਹਾਡੇ ਤੇ ਕਿਸੇ ਨੂੰ ਵਿਸ਼ਵਾਸ ਨਹੀਂ ਹੁੰਦਾ, ਬਲੀਵ ਨਹੀਂ ਹੁੰਦਾ ਨਾ, ਉਨੀ ਦੇਰ ਤੱਕ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਨਹੀਂ ਕਰਦਾ। ਅਗਰ ਤੁਹਾਨੂੰ ਕੋਈ ਆਪਣਾ ਸਮਝਦਾ ਨਾ, ਤਾਂ ਹੀ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ। ਔਰ ਮੈਨੂੰ ਬਹੁਤ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ। ਔਰ ਫਿਰ ਕਈ ਵਾਰ ਤਾਂ ਕਈ ਭੈਣਾਂ ਮੇਰਾ ਨੰਬਰ ਵੀ ਮੰਗਣ ਲੱਗ ਜਾਂਦੀਆਂ, ਫਿਰ ਉਹਨਾਂ ਨੂੰ ਕਹਿੰਦੀ ਹੁੰਦੀ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਮੈਨੂੰ ਇੰਸਟਾਗ੍ਰਾਮ ਤੇ ਵੀ ਕਰ ਸਕਦੇ ਹੋ। ਅਕਸਰ ਕਾਫੀ ਸਾਰੀਆਂ ਭੈਣਾਂ ਮੇਰੇ ਨਾਲ ਕਮੈਂਟ ਦੇ ਵਿੱਚ ਗੱਲ ਕਰ ਲੈਂਦੀਆਂ ਨੇ, ਮਤਲਬ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਰਹਿੰਦੇ। ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਕਿ ਤੁਹਾਡੇ ਨਾਲ ਵਲੌਗਿੰਗ ਵਗੈਰਾ ਮੈਨੂੰ ਕਾਫੀ ਅੱਛੀ ਲੱਗਦੀ, ਕਾਫੀ ਮੋਟੀਵੇਸ਼ਨ ਮਿਲਦੀ ਤੁਹਾਡੇ ਵਲੌਗ ਦੇਖ ਕੇ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੈਂ ਸਵੇਰੇ ਹੀ ਜੌਬ ਤੇ ਚਲੇ ਜਾਂਦੀ ਹਾਂ ਔਰ ਵਾਪਸ ਆ ਕੇ ਘਰ ਦਾ ਸਾਰਾ ਕੰਮ ਕਰਦੀ ਹਾਂ। ਪਹਿਲਾਂ ਮੈਂ ਸਵੇਰੇ ਸਾਰਾ ਘਰ ਦਾ ਕੰਮ ਕਰਦੀ ਹਾਂ, ਵੀ ਆ ਕੇ ਮਤਲਬ ਜਿਹੜੀ ਮੇਰੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਨਾ, ਪੂਰੇ ਘਰ ਨੂੰ ਸੰਭਾਲਣਾ, ਸਭ ਕੁਝ ਦੇਖਣਾ, ਪੱਕਣਾ, ਖਾਣਾ, ਕੁਕਿੰਗ, ਸਭ ਦਾ ਖਿਆਲ ਰੱਖਣਾ, ਜੋ ਇੱਕ ਹਰ ਇੱਕ ਔਰਤ ਕਰਦੀ ਹੈ ਜਾਂ ਹਾਊਸ ਵਾਈਫ ਕਰਦੀ ਹੈ। ਉਹ ਕਹਿੰਦੀ ਮੈਂ ਸਭ ਕੁਝ ਕਰਦੀ ਹਾਂ, ਬਟ ਫਿਰ ਵੀ ਮੇਰੀ ਕੋਈ ਕਦਰ ਨਹੀਂ ਕਰਦਾ ਹੈਗਾ। ਔਰ ਮੈਨੂੰ ਬਾਅਦ ਵਿੱਚ ਨਾ ਬਹੁਤ ਬੁਰਾ ਲੱਗਦਾ ਵੀ ਇੰਨਾ ਕੁਝ ਕਰਨ ਤੋਂ ਬਾਅਦ ਵੀ ਨਾ ਵੀ ਮਤਲਬ ਕਹਿ ਦਿੰਦੇ ਆ ਵੀ ਤੂੰ ਕੀ ਕਰਦੀ ਆ, ਜਾਂ ਸਾਰਾ ਦਿਨ ਤੂੰ ਘਰ ਦੇ ਵਿੱਚ ਕੀ ਕੀਤਾ, ਜਾਂ ਫਿਰ ਤੂੰ ਜੌਬ ਹੀ ਕਰਦੀ ਆ ਨਾ, ਹੋਰ ਤੂੰ ਕੀ ਕਰਦੀ ਆ। ਮਤਲਬ ਕਹਿੰਦੀ ਮੈਂ ਜੌਬ ਤਾਂ ਜਿਹੜੀ ਕਰਦੀ ਕਰਦੀ ਘਰ ਆ ਕੇ ਜਿਹੜੀ ਰਿਸਪੌਂਸਿਬਿਲਟੀ ਨਿਭਾਉਂਦੀ ਆ, ਉਹ ਵੀ ਤਾਂ ਕੰਮ ਆ ਨਾ। ਕਹਿੰਦੀ ਉਹਨੂੰ ਕੰਮ ਨੂੰ ਕੰਮ ਕਿਉਂ ਨਹੀਂ ਕੋਈ ਸਮਝਦਾ ਹੈਗਾ। ਔਰ ਨਾ ਭੈਣ ਦੀ ਗੱਲ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਮਤਲਬ ਮੈਂ ਸੋਚਣ ਤੇ ਮਜਬੂਰ ਹੋ ਗਈ ਵੀ ਦੇਖੋ ਨਾ, ਇੱਕ ਔਰਤ ਘਰ ਦੇ ਵਿੱਚ ਕਿੰਨਾ ਕੁਛ ਮੈਨੇਜ ਕਰਦੀ ਆ ਨਾ।
ਮਤਲਬ ਹਰ ਇੱਕ ਚੀਜ਼ ਮੈਨੇਜ ਕਰਦੀ ਹੈ, ਆਪਣੀਆਂ ਚੀਜ਼ਾਂ ਵੀ ਸੈਕਰੀਫਾਈਸ ਕਰਦੀ ਹੈ ਪਰਿਵਾਰ ਵਾਸਤੇ। ਫਿਰ ਵੀ ਪਰਿਵਾਰ ਕਦੀ ਕਦੀ ਖੁਸ਼ ਨਹੀਂ ਹੁੰਦਾ, ਇਨਲੋਜ਼ ਕਦੀ ਖੁਸ਼ ਨਹੀਂ ਹੁੰਦੇ, ਹੈ ਨਾ। ਸਵੇਰ ਤੋਂ ਲੈ ਕੇ ਉਹ ਰਾਤ ਹੋ ਜਾਂਦੀ ਆ, ਮਤਲਬ ਸਵੇਰ ਤੋਂ ਜਿਹੜਾ ਆਪਣਾ ਮੇਨ ਗੇਟ ਹੁੰਦਾ ਖੋਲ੍ਹਣ ਤੋਂ ਲੈ ਕੇ ਰਾਤ ਦੇ ਬੰਦ ਕਰਨ ਤੱਕ ਇੱਕ ਔਰਤ ਦੀ ਜ਼ਿੰਮੇਵਾਰੀ ਹੁੰਦੀ ਆ। ਅਗਰ ਕੋਈ ਸਮਝਣ ਵਾਲਾ ਹੋਵੇ ਤਾਂ ਸਮਝ ਹੀ ਜਾਂਦਾ, ਇੱਦਾਂ ਦੀ ਗੱਲ ਨਹੀਂ। ਸਮਝਣ ਵਾਲੇ ਵੀ ਬਹੁਤ ਸਾਰੇ ਲੋਕੀ ਬੈਠੇ ਸਮਝਦੇ ਆ, ਔਰ ਕਈ ਨਾ ਬਿਲਕੁਲ ਹੀ ਨਹੀਂ ਸਮਝਦੇ ਹੈਗੇ। ਮੈਨੂੰ ਵੀ ਸੋਚ ਕੇ ਬੜੀ ਹੈਰਾਨਗੀ ਹੁੰਦੀ ਆ ਵੀ ਜੇ ਤੁਹਾਡੀ ਔਰਤ ਇੱਕ ਦਿਨ ਤੁਹਾਡੇ ਘਰੇ ਨਾ ਹੋਵੇ ਨਾ, ਤੁਹਾਨੂੰ ਪਤਾ ਲੱਗ ਜਾਵੇ ਵੀ ਘਰ ਗ੍ਰਸਤੀ ਕਿਵੇਂ ਚੱਲਦੀ ਆ, ਇੱਕ ਔਰਤ ਘਰ ਦੇ ਵਿੱਚ ਕੀ ਕਰਦੀ ਆ। ਇਹ ਗੱਲਾਂ ਸਾਰੀਆਂ ਸੁਣ ਕੇ ਤਾਂ ਸੱਚੀ ਬਹੁਤ ਜ਼ਿਆਦਾ ਬੁਰਾ ਲੱਗਦਾ ਆ। ਔਰ ਮੈਂ ਮੈਂ ਦੂਸਰੇ ਦੀ ਨਹੀਂ ਗੱਲ ਕਰਦੀ, ਮੈਂ ਆਪਣੀ ਵੀ ਗੱਲ ਕਰਦੀ ਹਾਂ। ਅਗਰ ਮੇਰੇ ਨਾਲ ਸੇਮ ਇਸ ਤਰੀਕੇ ਨਾਲ ਕੋਈ ਟਰੀਟ ਕਰੇਗਾ, ਸੋ ਮੈਨੂੰ ਵੀ ਐਸੇ ਤਰੀਕੇ ਨਾਲ ਗੁੱਸਾ ਆਏਗਾ। ਵੀ ਇੱਦਾਂ ਨਹੀਂ ਹੈ ਵੀ ਮਤਲਬ ਹਰੇਕ ਫੈਮਿਲੀ ਦੇ ਵਿੱਚ ਕੁਛ ਨਾ ਕੁਛ ਚੀਜ਼ਾਂ ਹੋ ਜਾਂਦੀਆਂ ਨੇ। ਪਤਾ ਕੀ ਗੱਲ, ਪਰਿਵਾਰ ਆ, ਕਿਸੇ ਦੀ ਜੁਆਇੰਟ ਫੈਮਿਲੀ ਆ, ਚਾਹੇ ਕੋਈ ਇਕੱਲਾ ਰਹਿੰਦਾ ਆ। ਔਰ ਲੋਕਾਂ ਨੂੰ ਲੱਗਦਾ ਵੀ ਜੁਆਇੰਟ ਫੈਮਿਲੀ ਵਿੱਚ ਹੀ ਸਾਰਾ ਕੁਝ ਹੁੰਦਾ ਹੈ। ਨਹੀਂ, ਜਿਹੜੇ ਇਕੱਲੇ ਰਹਿੰਦੇ ਆ ਔਰ ਉਹਨਾਂ ਦੀ ਲਾਈਫ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਹੁੰਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਮੈਂ ਮੈਂ ਕਿਤੇ ਆਪਣੇ ਘਰ ਬਹੁਤ ਜ਼ਿਆਦਾ ਸੌਖੀ ਹਾਂ ਕਿ ਮੇਰੇ ਘਰ 'ਚ ਕੋਈ ਪ੍ਰੋਬਲਮ ਨਹੀਂ ਹੋ ਸਕਦੀ? ਮੇਰਾ ਬਸ ਥੋੜ੍ਹਾ ਨਜ਼ਰੀਆ ਦੇਖਣ ਦਾ, ਮੇਰਾ ਸੋਚਣ ਦਾ ਜਿਹੜਾ, ਮੇਰੀ ਸੋਚਣ ਦੀ ਜਿਹੜੀ ਸ਼ਮਤਾ ਨਾ, ਉਹ ਮੈਂ ਥੋੜ੍ਹੀ ਜਿਹੀ ਡਿਫਰੈਂਟ ਹੀ ਆ। ਮਤਲਬ ਮੈਂ ਹੋ ਸਕਦਾ ਮਤਲਬ ਤੁਸੀਂ ਕੁਛ ਹੋਰ ਸੋਚਦੇ ਹੋਵੋਗੇ, ਮੈਂ ਮੈਂ ਕੁਛ ਹੋਰ ਸੋਚਦੀ ਹੋਊਂਗੀ। ਔਰ ਜਿਵੇਂ ਨਾ ਹਰ ਇੱਕ ਬੰਦਾ ਡਿਫਰੈਂਟ ਹੁੰਦਾ, ਇੱਦਾਂ ਹਰ ਇੱਕ ਬੰਦਾ ਨਾ ਅਲੱਗ-ਅਲੱਗ ਹਰੇਕ ਬੰਦੇ ਦੀ ਸੋਚ ਹੁੰਦੀ ਆ। ਸੋ ਮੈਨੂੰ ਨਾ ਇੱਦਾਂ ਲੱਗਦਾ ਵੀ ਦੇਖੋ, ਪਰਿਵਾਰ ਦੇ ਵਿੱਚ ਤਾਂ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ, ਔਰ ਚਲੋ ਇੱਕ ਦੂਜੇ ਨਾਲ ਵੀ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਆ, ਔਰ ਕੁਛ ਚੀਜ਼ਾਂ ਸਾਨੂੰ ਇਗਨੋਰ ਵੀ ਕਰਨੀਆਂ ਪੈਂਦੀਆਂ ਜੇ ਤੁਹਾਨੂੰ ਪਤਾ ਨਾ ਕਿ ਕੋਈ ਹੋਰ ਆਪਸ਼ਨ ਹੈ ਨਹੀਂ, ਆਪਾਂ ਕਿਤੇ ਨਹੀਂ ਜਾ ਸਕਦੇ ਔਰ ਆਪਾਂ ਇੱਥੇ ਹੀ ਰਹਿਣਾ, ਸਾਡੀ ਮੈਰਿਜ ਹੋ ਚੁੱਕੀ ਆ। ਆਪਣਾ ਇੰਡੀਅਨ ਇੰਡੀਅਨ ਕਲਚਰ ਇੱਦਾਂ ਦਾ ਕਿ ਇੱਕ ਵਾਰੀ ਜਦੋਂ ਮਾਂ ਬਾਪ ਕੁੜੀ ਨੂੰ ਵਿਆਹ ਦਿੰਦੇ ਨੇ, ਫਿਰ ਮਾਂ ਬਾਪ ਇਹੀ ਕਹਿੰਦੇ ਨੇ ਕਿ ਇਹੀ ਤੇਰਾ ਸਾਰਾ ਕੁਛ ਹੈ, ਇਹੀ ਘਰ ਬਾਰ ਆ, ਹੁਣ ਜੰਮਣਾ ਮਰਨਾ ਸਾਰਾ ਕੁਛ ਇੱਥੇ ਹੀ ਹੋ ਜਾਂਦਾ। ਸੋ ਨਾ ਉਹੀ ਉਹੀ ਗੱਲ ਆ ਜਾਂਦੀ ਹੈ ਨਾ ਵੀ ਹੋਰ ਕੋਈ ਆਪਸ਼ਨ ਨਹੀਂ ਹੈਗੀ। ਆਪਣਾ ਵਿਆਹ ਹੋ ਜਾਂਦਾ, ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਇੱਥੇ ਰਹਿ ਕੇ ਸਮਝਣੀਆਂ ਪੈਂਦੀਆਂ, ਮੈਨੇਜ ਕਰਨੀਆਂ ਪੈਂਦੀਆਂ, ਇਗਨੋਰ ਵੀ ਕਰਨੀਆਂ ਪੈਂਦੀਆਂ ਇੱਕ ਦੂਜੇ ਦੀਆਂ ਦੇਖ ਕੇ। ਹਾਂ, ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਇਗਨੋਰ ਨਹੀਂ ਕੀਤੀਆਂ ਜਾ ਸਕਦੀਆਂ, ਉਹ ਵੀ ਉਹਦੇ ਵਾਸਤੇ ਵੀ ਨਾ ਆਪਣੀ ਸਮਝ ਸੋਚ ਚਾਹੀਦੀ ਹੁੰਦੀ ਆ। ਅਗਰ ਗੱਲ ਤੁਸੀਂ ਮੇਰੀ ਕਰੋ, ਜੇ ਤੁਸੀਂ ਮੇਰੇ ਨਾਲ ਕੋਈ ਗੱਲ ਸ਼ੇਅਰ ਕੀਤੀ, ਮੈਂ ਤਾਂ ਆਪਣੀ ਪਰਸਨਲ ਤੁਹਾਨੂੰ ਸੋਚ ਦੱਸਦੀ ਪਈ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਹਾਂ ਠੀਕ ਆ, ਪਰਿਵਾਰ 'ਚ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਮੈਂ ਵੀ ਬਹੁਤ ਸਾਰੀਆਂ ਚੀਜ਼ਾਂ ਇਗਨੋਰ ਕੀਤੀਆਂ ਹੋਊਗੀਆਂ ਜਾਂ ਮੈਂ ਕੀਤੀਆਂ ਸੀਗੀਆਂ। ਪਰ ਜੇ ਮੈਨੂੰ ਕੋਈ ਗੱਲ ਕਵੇ ਨਾ ਕਿ ਹਾਂ ਵੀ ਤੂੰ, ਮੈਨੂੰ ਵੀ ਬੁਰਾ ਲੱਗਦਾ ਜੇ ਮੈਨੂੰ ਕੋਈ ਕਹਿ ਦਿੰਦਾ ਵੀ ਹਾਂ ਵੀ ਤੂੰ ਕੀ ਕੀਤਾ ਜਾਂ ਸਾਰਾ ਦਿਨ ਤੂੰ ਕੀ ਕਰਦੀ ਸੀ, ਇਹ ਕੋਈ ਕਰਦੀ ਸੀ। ਹਾਂ ਚਲੋ ਠੀਕ ਆ ਭਾਈ, ਬਈ ਮੈਂ ਤਾਂ ਕੁਛ ਨਹੀਂ ਕਰਦੀ ਸੀ, ਪਰ ਮੈਨੂੰ ਹਾਂ ਇੱਕ ਚੀਜ਼ ਮੇਰੇ ਦਿਮਾਗ 'ਚ ਜ਼ਰੂਰ ਆ ਕਿ ਮੈਨੂੰ ਪਤਾ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ, ਆਪਣਾ ਫਰਜ਼ ਨਿਭਾਓ। ਕਿਸੇ ਨੂੰ ਕੋਈ ਗੱਲ ਚੰਗੀ ਲੱਗ ਰਹੀ ਤੁਹਾਡੀ, ਨਹੀਂ ਲੱਗ ਰਹੀ, ਉਹ ਬਾਅਦ ਦੀ ਗੱਲ ਵਾ, ਨਹੀਂ ਲੱਗਦੀ ਨਾ ਸਹੀ, ਆਪਣਾ ਕੰਮ ਕਰੋ, ਆਪਣਾ ਆਪਣੇ ਕੰਮ ਤੋਂ ਨਾ ਪਿੱਛੇ ਹਟੋ। ਮਤਲਬ ਮੈਨੂੰ ਤਾਂ ਇਹ ਹੁੰਦਾ ਵੀ ਕੰਮ ਦੇ ਪਿੱਛੋਂ ਮੈਨੂੰ ਕੋਈ ਗੱਲ ਸੁਣਾ ਜਾਵੇ ਨਾ, ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਤੁਹਾਨੂੰ ਪਰਸਨਲੀ ਗੱਲ ਦੱਸਦੀ, ਮੈਨੂੰ ਸੱਚੀ ਬਿਲਕੁਲ ਚੰਗਾ ਨਹੀਂ ਲੱਗਦਾ। ਔਰ ਕੀ ਕੰਮ ਹੁੰਦਾ ਆ, ਉਹ ਘਰ ਦੇ ਕੰਮ ਦੀ ਗੱਲ ਕਰਾਂ ਨਾ, ਮੈਨੂੰ ਕੋਈ ਇੱਦਾਂ ਨਹੀਂ ਆ ਕੇ ਕਹਿ ਸਕਦਾ ਵੀ ਲੈ ਤੂੰ ਹੁਣ ਆਹ ਨਹੀਂ ਕੰਮ ਕੀਤਾ ਜਾਂ ਉਹ ਨਹੀਂ ਕੰਮ ਕੀਤਾ, ਹੈ ਨਾ। ਬਾਕੀ ਚੱਲ ਕੋਈ ਗੱਲ ਨਹੀਂ, ਹਸਬੈਂਡ ਵੀ ਕਈ ਵਾਰ ਕਹਿ ਦਿੰਦੇ ਨੇ, ਕਈ ਵਾਰ ਗੁੱਸੇ 'ਚ ਹੁੰਦੇ ਨੇ, ਕਈ ਵਾਰ ਉਹ ਵੀ ਕਹਿ ਦਿੰਦੇ ਨੇ ਲੈ ਤੂੰ ਆਹ ਚੀਜ਼ ਨਹੀਂ ਕੀਤੀ, ਆਹ ਤੂੰ ਪਹਿਲਾਂ ਨਹੀਂ ਕੀਤੀ ਜਾਂ ਫਿਰ ਤੂੰ ਆਹ ਬਾਅਦ 'ਚ ਕਰਤੀ। ਇੱਦਾਂ ਹੋ ਜਾਂਦੀ ਆ। ਮੈਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਬੁਰੀਆਂ ਲੱਗਦੀਆਂ, ਬਸ ਫਰਕ ਇੰਨਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਕਿਸ ਤਰੀਕੇ ਨਾਲ ਟੈਕਲ ਕਰਦੇ ਹੋ, ਹਰ ਇੱਕ ਚੀਜ਼ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ। ਬਸ ਇਹ ਤਰੀਕਾ ਹੋਣਾ ਚਾਹੀਦਾ ਘਰ ਦੇ ਵਿੱਚ। ਬਾਕੀ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲਿਆ ਕਰੋ। ਮੈਂ ਆਪਣੀ ਭੈਣਾਂ ਨੂੰ ਕਹਿ ਰਹੀ ਹਾਂ ਜਿਹੜੀਆਂ ਗੱਲਾਂ ਕਰਦੀਆਂ ਨੇ ਜਾਂ ਫਿਰ ਜਿਹੜੀਆਂ ਵੀ ਮੇਰੀਆਂ ਭੈਣਾਂ ਵੀਡੀਓਜ਼ ਦੇਖ ਰਹੀਆਂ ਨੇ, ਟੈਨਸ਼ਨ ਨਾ ਲਿਆ ਕਰੋ। ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ, ਕੋਈ ਗੱਲ ਨਹੀਂ, ਇੱਧਰੋਂ ਸੁਣਿਆ ਕਰੋ, ਉੱਧਰ ਕੱਢ ਦਿਆ ਕਰੋ, ਕਿਉਂਕਿ ਇਹਦਾ ਕੋਈ ਹੋਰ ਇਲਾਜ ਹੈ ਹੀ ਨਹੀਂ। ਆਪਣਾ ਘਰ ਕਿਉਂ ਖਰਾਬ ਕਰਨਾ, ਹੈ ਨਾ? ਕਿਉਂ ਆਪਾਂ ਬਾਕੀ ਹਾਂ, ਇਹ ਚੀਜ਼ ਹੈਗੀ ਆ, ਮੈਂ ਜਾਂ ਅਗਰ ਆਪਣੀ ਗੱਲ ਕਰਾਂ ਨਾ ਰਿਸ਼ਤੇਦਾਰ ਲੋਕਾਂ ਦੀ, ਮੈਂ ਸੱਚੀ ਨਹੀਂ ਕਿਸੇ ਦੀ ਪਰਵਾਹ ਕਰਦੀ। ਮੈਂ ਬਹੁਤ ਜ਼ਿਆਦਾ ਪਰਵਾਹ ਕਰਦੀ। ਉਹ ਸਾਰਿਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਨਾ ਆਪਣਾ ਬੇੜਾ ਨਾ ਗਰਕ ਕਰਿਆ ਕਰੋ। ਆਪ ਪਹਿਲਾਂ ਖੁਸ਼ ਰਹਿਣਾ ਸਿੱਖੋ, ਆਪਣੇ ਆਪ ਨੂੰ ਖੁਸ਼ ਕਰੋ। ਦੂਸਰਿਆਂ ਨੂੰ ਖੁਸ਼ ਕਰਨ ਦੇ ਵਿੱਚ ਆਪਣਾ ਟਾਈਮ ਵੇਸਟ ਬਿਲਕੁਲ ਵੀ ਨਾ ਕਰੋ, ਕੋਈ ਫਾਇਦਾ ਨਹੀਂ ਆ। ਜਿੰਨਾ ਮਰਜ਼ੀ ਕਰ ਲਓ, ਰਿਸ਼ਤੇਦਾਰ ਲੋਕੀ ਤੁਹਾਡੇ ਆਪਣੇ, ਚਲੋ ਆਪਣਿਆਂ ਤਾਂ ਮੰਨਣਾ, ਜਿਹੜੇ ਫੈਮਿਲੀ ਮੈਂਬਰ ਉਹਨਾਂ ਵਾਸਤੇ ਤਾਂ ਆਪਾਂ ਕਰਨਾ ਹੀ ਆ, ਚੀਜ਼ਾਂ ਵੀ ਸੈਕਰੀਫਾਈਸ ਕਰਦੇ ਆ, ਪਰਿਵਾਰ ਚਲਾਉਣਾ ਹੁੰਦਾ, ਜ਼ਿੰਮੇਵਾਰੀ ਸਾਡੇ ਸਿਰ 'ਤੇ ਹੁੰਦੀ ਆ। ਲੋਕੀ ਰਿਸ਼ਤੇਦਾਰ ਕੀ ਗੱਲਾਂ ਕਰਦੇ ਨਾ ਯਾਰ, ਇਹਨਾਂ 'ਤੇ ਨਾ ਬਿਲਕੁਲ ਵੀ ਫੋਕਸ ਕਰਿਆ ਕਰੋ ਪਲੀਜ਼, ਇਹਨਾਂ ਨੂੰ ਇਗਨੋਰ ਕਰ ਦਿਆ ਕਰੋ ਇਹ ਸਾਰੀਆਂ ਚੀਜ਼ਾਂ ਨੂੰ, ਔਰ ਇਸੇ ਤਰੀਕੇ ਨਾਲ ਜ਼ਿੰਦਗੀ ਅੱਗੇ ਵਧਣੀ ਆ। ਭੈਣਾਂ ਤਾਂ ਬਹੁਤ ਜ਼ਿਆਦਾ ਸੋਚਦੀਆਂ ਨੇ। ਕਈ ਵਾਰ ਤਾਂ ਮੈਂ ਇੱਦਾਂ ਮਤਲਬ ਕਮੈਂਟ ਪੜ੍ਹਦੀ ਹਾਂ ਕਿਸੇ ਦੇ ਨਾ, ਮਤਲਬ ਸੋਚ ਕੇ ਮੈਨੂੰ ਬਹੁਤ ਜ਼ਿਆਦਾ ਆਉਂਦਾ ਵੀ ਕਿੰਨਾ ਜ਼ਿਆਦਾ ਯਾਰ ਭੈਣਾਂ ਸੋਚਦੀਆਂ ਨੇ। ਕਈ ਭੈਣਾਂ ਤਾਂ ਸੋਚ ਸੋਚ ਕੇ ਡਿਪਰੈਸ਼ਨ 'ਚ ਹੀ ਚਲੇ ਜਾਂਦੀਆਂ ਨੇ ਕਿ ਇਨ-ਲਾਜ਼ ਇੱਦਾਂ ਕਹਿੰਦੇ ਵੀ ਫਲਾਨਾ ਬੰਦਾ ਐ ਕਹਿ ਰਿਹਾ, ਧਮਕਾਨਾ ਬੰਦਾ ਐ ਕਹਿ ਰਿਹਾ। ਕਹਿਣ ਦਿਓ ਜਿਹਨੂੰ ਕਹਿਣਾ, ਉਹਦਾ ਮੂੰਹ ਆ, ਉਹਦੀ ਸੋਚਣੀ ਆ, ਜੋ ਸੋਚੀ ਜਾਵੋ। ਬਾਕੀ ਕੋਈ ਵੀ ਕੋਈ ਨੈਗੇਟਿਵ ਚੀਜ਼ ਬੋਲਦਾ ਨਾ, ਉਹ ਉਹਦੀ ਮੈਂਟੈਲਿਟੀ ਆ, ਉਹ ਆਪਣੀ ਮੈਂਟੈਲਿਟੀ ਸ਼ੋਅ ਕਰਦਾ ਆ ਕਿ ਮੈਂ ਇੱਦਾਂ ਦਾ ਵਾਂ, ਦੇਖੋ, ਠੀਕ ਆ ਨਾ? ਇਸ ਕਰਕੇ ਇਗਨੋਰ ਕਰਿਆ ਕਰੋ। ਅਗਰ ਮੇਰੀ ਗੱਲ ਕਰੋ ਹੁਣ, ਮੈਂ ਤਾਂ ਮੈਨੂੰ ਤਾਂ ਵੈਸੇ ਅੱਜ ਤੱਕ ਟੱਚ ਵੁੱਡ ਕਦੀ ਵੀ ਕਿਸੇ ਦਾ ਨੈਗੇਟਿਵ ਕਮੈਂਟ ਨਹੀਂ ਆਇਆ। ਅਗਰ ਜੇ ਆ ਵੀ ਜਾਂਦਾ ਨਾ ਇਨ ਫਿਊਚਰ ਤਾਂ ਮੈਨੂੰ ਕੋਈ ਚੱਕਰ ਨਹੀਂ ਯਾਰ, ਮੈਂ ਕਦੀ ਮੈਂ ਕਦੀ ਉਸ ਚੀਜ਼ 'ਤੇ ਫੋਕਸ ਹੀ ਨਹੀਂ ਕਰੂੰਗੀ, ਕਿਉਂਕਿ ਉਹ ਮੇਰਾ ਹੈ ਹੀ ਨਹੀਂ ਕੰਮ, ਮੇਰੀ ਉਹ ਸੋਚ ਹੀ ਹੈ ਨਹੀਂ। ਮੈਂ ਨੈਗੇਟਿਵ ਚੀਜ਼ਾਂ ਵੱਲ ਬਹੁਤ ਘੱਟ ਧਿਆਨ ਦਿੰਦੀ, ਮੈਂ ਪੋਜ਼ੀਟਿਵ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿੰਦੀ ਹਾਂ। ਕੋਈ ਚੀਜ਼ ਹੋ ਜਾਂਦੀ ਨਾ, let go ਕਰਿਆ ਕਰੋ, ਉਹਨੂੰ ਪਕੜ ਕੇ ਨਾ ਬੈਠਿਆ ਕਰੋ, ਉਹਨੂੰ ਡੀਪਲੀ ਨਾ ਸੋਚਿਆ ਕਰੋ। ਬਹੁਤ ਸਟ੍ਰੈਸ ਹੁੰਦਾ ਇਹਦੇ ਨਾਲ, ਤੁਹਾਡੀ ਸਰੀਰ 'ਤੇ ਪੂਰੇ 'ਤੇ ਅਸਰ ਪੈਂਦਾ, ਫਿਰ ਤੁਸੀਂ ਬਿਮਾਰ ਹੋ ਜਾਂਦੀਆਂ ਹੋ। ਸੋ ਮੇਰਾ ਵੀਡੀਓ ਬਣਾਉਣ ਦਾ ਵੀ ਬਹੁਤ ਸਾਰੇ ਮਕਸਦ ਹੁੰਦੇ ਆ ਔਰ ਇਕੱਲੀ ਵਲੋਗਿੰਗ ਦਾ ਨਹੀਂ ਹੁੰਦਾ। ਮੈਨੂੰ ਇਹ ਹੁੰਦਾ ਜਿਹੜੀਆਂ ਭੈਣਾਂ ਮੇਰੇ ਨਾਲ ਗੱਲ ਕਰਦੀਆਂ, ਕਈ ਵਾਰ ਮੇਰੇ ਕੋਲ ਰਿਪਲਾਈ ਨਹੀਂ ਹੁੰਦਾ, ਫਿਰ ਮੈਂ ਸੋਚਦੀ ਹੁੰਦੀ ਚਲੋ ਵਲੋਗਿੰਗ ਰਾਹੀਂ ਉਹਨਾਂ ਨੂੰ ਮੈਂ ਉਹਨਾਂ ਨਾਲ ਗੱਲ ਸ਼ੇਅਰ ਕਰ ਦੇਵਾਂ, ਹੋਰ ਵੀ ਮੇਰੀਆਂ ਭੈਣਾਂ ਜਿਹੜੀ ਵੀਡੀਓ ਦੇਖਦੀਆਂ, ਚਲੋ ਉਹਨਾਂ ਨੂੰ ਵੀ ਜਿਹੜੀ ਥੋੜ੍ਹੀ ਬਹੁਤੀ ਮੋਟੀਵੇਸ਼ਨ ਮਿਲ ਜਾਵੇ। ਸੋ ਖੁਸ਼ ਰਿਹਾ ਕਰੋ ਪਲੀਜ਼, ਆਪਣੇ ਆਪ ਨਾਲ ਖੁਸ਼ ਰਿਹਾ ਕਰੋ ਔਰ ਟੈਨਸ਼ਨ ਨਾ ਲਿਆ ਕਰੋ ਬਸ ਬਿਲਕੁਲ ਵੀ। ਮੇਰਾ ਮੇਨ ਮੋਟਿਵ ਵੀਡੀਓ ਬਣਾਉਣ ਦਾ ਹੀ ਹੁੰਦਾ ਆ ਕਿ ਤੁਸੀਂ ਖੁਸ਼ ਰਹੋ, ਜਿਹੜਾ ਤੁਸੀਂ ਕੰਮ ਕਰ ਰਹੇ ਹੋ ਸ਼ਿੱਦਤ ਨਾਲ ਕਰੋ ਔਰ ਦਿਲੋਂ ਆਪਣਾ ਕੰਮ ਕਰੋ। ਸਾਰਿਆਂ ਨੂੰ ਖੁਸ਼ ਨਾ ਕਰੋ, ਤੁਸੀਂ ਕਦੀ ਨਹੀਂ ਕਿਸੇ ਨੂੰ ਖੁਸ਼ ਕਰ ਸਕਦੇ। ਬਹੁਤ ਸਾਰੀਆਂ ਚੀਜ਼ਾਂ ਅੱਜ ਮੇਰੇ ਮਤਲਬ ਵਲੌਗ ਦੇ ਵਿੱਚ ਰਹਿ ਗਈਆਂ ਜਿਹਨਾਂ ਨੂੰ ਮੈਂ ਕਿਹਾ ਸੀਗਾ ਵੀ ਮੈਂ ਸ਼ੇਅਰ ਕਰੂੰਗੀ, ਹੌਲੀ ਹੌਲੀ ਕਰਕੇ ਸ਼ੇਅਰ ਕਰੂੰਗੀ। ਮੈਂ ਵੀ ਬਿਲਕੁਲ ਠੀਕ ਨਹੀਂ ਆ, ਬੇਟੀ ਵੀ ਮੇਰੀ ਬਿਲਕੁਲ ਠੀਕ ਨਹੀਂ ਆ। ਥੋੜ੍ਹਾ ਜਿਹਾ ਮੈਂ ਟਾਈਮ ਆਪਣੀ ਫੈਮਿਲੀ ਨੂੰ ਵੀ ਦੇਣਾ ਆ ਔਰ ਮੈਂ ਤੁਹਾਨੂੰ ਪਤਾ ਮੇਰੀ ਫਸਟ ਪ੍ਰਾਇਓਰਟੀ ਮੇਰੀ ਫੈਮਿਲੀ ਆ ਔਰ ਬਾਕੀ ਚੀਜ਼ਾਂ ਮੈਂ ਤੁਹਾਡੇ ਨਾਲ ਜ਼ਰੂਰ ਹੌਲੀ ਹੌਲੀ ਕਰਕੇ ਸ਼ੇਅਰ ਕਰੂੰਗੀ। ਸੋ ਚਲਿਏ ਫਿਰ, ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। ਬਾਏ।